ਸਰ, ਕੀ ਕਹਿਣਾ ਚਾਹੋਗੇ ਅੱਜ ਬੀਬੜੀਆਂ ਮਾਈਆਂ ਦੇ ਦਰ ਤੇ ਜਿਹੜਾ ਅੱਜ ਤੀਆਂ ਦਾ ਮੇਲਾ ਲਗਾਇਆ ਜਾ ਰਿਹਾ ਹੈ?
ਜੈ ਬੀਬੜੀਆਂ ਮਾਈਆਂ ਦੀ। ਸਾਡੇ ਇਲਾਕੇ ਵਿੱਚ ਸਭ ਤੋਂ ਪੁਰਾਣਾ ਮੰਦਿਰ ਬੀਬੜੀਆਂ ਮਾਈਆਂ ਦਾ ਮੰਦਿਰ ਹੈ। ਇੱਥੇ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਪਿੰਡ ਦੀਆਂ ਧੀਆਂ, ਭੈਣਾਂ, ਚਿੜੀਆਂ, ਕੁੜੀਆਂ ਆ ਕੇ ਮਨਾਉਂਦੀਆਂ ਨੇ ਤੇ ਸਾਰੇ ਪਿੰਡ ਦਿਆਂ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ ਧਾਰਮਿਕ ਤਿਉਹਾਰ ਮਨਾਇਆ ਜਾਂਦਾ ਹੈ। ਨੰਬਰ 2, ਮੰਦਿਰ ਦਾ ਕੰਮ ਚੱਲ ਰਿਹਾ ਹੈ। ਇਹ ਸਾਰੇ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਿਹਾ ਹੈ। ਸੰਗਤਾਂ ਕਿਸੇ ਵੀ ਰੂਪ ਵਿੱਚ ਸਿੱਧੇ ਜਾਂ ਅਸਿੱਧੇ ਤੌਰ ਤੇ ਜੁੜੀਆਂ ਹੋਈਆਂ, ਭਾਵ ਕੋਈ ਮਟੀਰੀਅਲ ਦੇ ਰਿਹਾ ਹੈ, ਕੋਈ ਦਾਨ ਦੇ ਰਿਹਾ ਹੈ, ਕੋਈ ਸੇਵਾ ਕਰ ਰਿਹਾ ਹੈ। ਬਸ ਇਹੀ ਬੀਬੜੀਆਂ ਮਾਈਆਂ ਦੀ ਕਿਰਪਾ, ਇਹੀ ਇਹਦਾ ਇਤਿਹਾਸ ਹੈ। ਜੈ ਮਾਤਾ।
ਬੀਬੜੀਆਂ ਮਾਈਆਂ ਮੰਦਰ ਤੇ ਜੋ ਫਰਸ਼ ਲੱਗਣਾ ਹੈ, 5000 ਫੁੱਟ ਲੱਗਣਾ ਹੈ। ਜੋ ਟੁਕੜੀ ਲਾਈ ਗਈ ਹੈ, ਉਹ 4000 ਫੁੱਟ ਹੈ। ਤਕਰੀਬਨ 18 ਲੱਖ ਰੁਪਏ ਦਾ ਖਰਚਾ ਹੈ, ਜੋ ਸੰਗਤਾਂ ਦੇ ਸਹਿਯੋਗ ਨਾਲ ਪੂਰਨ ਕੀਤਾ ਜਾਵੇਗਾ। ਬਾਕੀ ਸੱਭਿਆਚਾਰਕ ਮੇਲਾ ਲੱਗਿਆ, ਤੀਆਂ ਲੱਗੀਆਂ, ਇਹਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਜੈ ਬੀਬੜੀਆਂ ਮਾਈਆਂ ਦੀ, ਸਤਿ ਸ੍ਰੀ ਅਕਾਲ, ਨਮਸਕਾਰ। ਤੀਆਂ ਦੇ ਤਿਉਹਾਰ ਤੇ ਦਰਬਾਰ ਬੀਬੜੀਆਂ ਮਾਈਆਂ ਦੇ ਖੁੱਲ੍ਹੇ ਵਿਹੜੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਮੁੱਚੀ ਬੀਬੜੀਆਂ ਮਾਈਆਂ ਕਮੇਟੀ ਵੱਲੋਂ, ਉਹਦੇ ਨਾਲ ਨਾਲ ਸਰਪੰਚ ਸਾਹਿਬ, ਸਮੁੱਚੀ ਪੰਚਾਇਤ ਵੱਲੋਂ ਔਰ ਨਗਰ ਖੇੜੇ ਦੇ ਵਿੱਚ ਪਿਆਰ, ਨਿਮਰਤਾ, ਏਕਤਾ, ਇੱਕ ਦੂਜੇ ਨਾਲ ਭਾਈਚਾਰਕ ਸਾਂਝ ਦੇ ਲਈ ਜੋ ਤੀਆਂ ਦਾ ਤਿਉਹਾਰ ਮਨਾਇਆ, ਉਹ ਜ਼ੋਰ ਸ਼ੋਰ ਦੇ ਨਾਲ ਪੂਰਾ ਮਨਾਇਆ ਜਾ ਰਿਹਾ। ਅਸੀਂ ਜਿੰਨੀਆਂ ਵੀ ਸੰਗਤਾਂ ਆ ਰਹੀਆਂ ਨੇ ਘਰ ਘਰ ਤੋਂ, ਭੈਣਾਂ, ਵੀਰ, ਛੋਟੀਆਂ ਵੱਡੀਆਂ ਬੱਚੀਆਂ ਜੋ ਪੇਕੇ ਖਾਸ ਤੌਰ ਤੇ ਆਈਆਂ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਪੇਕੇ ਸਹੁਰੇ ਦੋਨਾਂ ਪਰਿਵਾਰਾਂ ਦੇ ਵਿੱਚ ਇਹ ਤੀਆਂ ਦਾ ਤਿਉਹਾਰ ਨੇੜਤਾ ਲੈ ਕੇ ਆਵੇ, ਪਿਆਰ ਲੈ ਕੇ ਆਵੇ, ਭਾਈਚਾਰਕ ਸਾਂਝ ਲੈ ਕੇ ਆਵੇ। ਔਰ ਅਸੀਂ ਬੀਬੜੀਆਂ ਮਾਈਆਂ ਪ੍ਰਬੰਧਕ ਕਮੇਟੀ ਵੱਲੋਂ, ਸਮੁੱਚੀ ਪੰਚਾਇਤ ਵੱਲੋਂ ਅਸੀਂ ਨਗਰ ਖੇੜੇ ਦਾ ਸਾਰਿਆਂ ਦਾ ਸੁੱਖ ਮੰਗਦੇ ਹੋਏ ਧੰਨਵਾਦ ਕਰਦੇ ਹਾਂ ਜੀ। ਔਰ ਖਾਸ ਤੌਰ ਤੇ ਸਾਡੇ ਕਹਿਣੇ ਵਿੱਚ ਸਹਿਯੋਗ ਸਾਡਾ ਖਾਸ ਤੌਰ ਤੇ ਸਰਪੰਚ ਕਰਮਜੀਤ ਕੌਰ ਸੁਪਤਨੀ ਸਰਦਾਰ ਨਾਜ਼ਮ ਸਿੰਘ ਜੀ ਫੌਜੀ ਔਰ ਸਮੁੱਚੀ ਪੰਚਾਇਤ ਵੱਲੋਂ ਕਰਵਾਇਆ ਜਾ ਰਿਹਾ ਜੀ। ਉਹਨਾਂ ਦਾ ਸਹਿਯੋਗ ਨਾਲ ਸਾਡੇ, ਪਰ ਜੋ ਮੇਨ ਹੈ ਧਾਮ ਸ੍ਰੀ ਬੀਬੜੀਆਂ ਮਾਈਆਂ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਰਾਇਆ ਜਾ ਰਿਹਾ।